ਤੁਮ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਇੱਕਮ ਸੇਠੀ ਕਿੱਥੇ ਦੇ ਰਹਿਣ ਵਾਲੇ ਦਰਾਹੇ ਕੀ ਮਾਮਲਾ ਹੋਇਆ ਵਾ ਸਵੇਰੇ ਮੈ ਮੈਨੂੰ ਮਾਰਦਾ ਕੁੱਟਦਾ ਸੀ ਕੌਣ ਮੇਰਾ ਘਰ ਵਾਲਾ ਤੇ ਮੇਰੀ ਸੱਸ ਵੀ ਬਹੁਤ ਟੌਰਚਰ ਕਰਦੀ ਐ ਤੇ ਦੇਵਰ ਵੀ ਕਹਿੰਦਾ ਵੀ ਇਹਨੂੰ ਜਾਨੋਂ ਮਾਰਨਾ ਹੈ ਦੋ ਤਿੰਨ ਦਿਨ ਤੋਂ ਧਮਕੀਆਂ ਦੇ ਰਹੇ ਸੀ ਤੇ ਘਰੋਂ ਕੱਢਣ ਦੀ ਕੋਸ਼ਿਸ਼ ਕਰ ਰਹੇ ਸੀ ਮੈਂ ਜੋਤੀ ਮੈਮ ਐਸ ਐਸਪੀ ਕੋ ਜੋਤੀ ਮੈਮ ਕੋਲ ਗਈ ਸੀ ਖੰਨੇ ਬਟੋ ਚੰਡੀਗੜ੍ਹ ਸਿਗੇ ਅੱਜ ਅੱਜ ਗੱਲ ਨਹੀਂ ਹੋ ਪਈ ਤੇ ਦੁਪਾਰੇ ਫੇਰ ਪੈਚ ਗੱਲ ਸਾਰੀ ਮੁੱਕ ਗਈ ਸੀ ਕਿਸੇ ਦੇ ਥਰੂ ਤੇ ਇਹਨਾਂ ਨੇ ਮੈਨੂੰ ਜਾਣ ਕੇ ਘਰੇ ਬੁਲਾਇਆ ਐ ਐਂਟਰੀ ਚ ਗੇਟ ਟੋਲੀ ਜਾਂਦੀ ਮੰਮੀ ਮੈਨੂੰ ਬਾਲਾ ਤੋਂ ਕਸੀੜ ਕੇ ਲੈ ਕੇ ਗਈ ਐ ਪਿੱਠ ਤੇ ਹੱਥ ਤੇ ਥੱਪੜ ਧੁੱਪੜ ਬਹੁਤ ਮਾਰਿਆ ਐ ਮੇਰੇ ਹਸਬੰਦ ਨੇ ਵੀ ਤੇ ਮੇਰੇ ਦੇ ਕੀ ਨਾਮ ਹੈ ਹਸਬੰਦ ਦਾ ਹਨੀ ਸੇਠੀ ਹਨੀ ਸੇਠੀ ਅੱਗੇ ਵੀ ਤੁਹਾਡੇ ਕੋਈ ਲੜਾਈ ਝਗੜੇ ਦੇ ਮਾਮਲੇ ਹੋਏ ਨੇ ਜੀ ਸਾਲ ਪਹਿਲਾਂ ਹੋਇਆ ਸੀ ਮੇਰੇ ਦੇਵਰ ਨੇ ਮੇਰੇ ਤੇ ਗਲਤ ਹੱਥ ਪਾਇਆ ਸੀ ਕੀ ਉਦੋਂ ਕੋਈ ਮਾਮਲਾ ਦਰਜ ਹੋਇਆ ਹੋਵੇ ਉਦੋਂ ਇਹਨਾਂ ਨੇ ਕੁਝ ਮੈਂ ਲਾਈਵ ਵੀਡੀਓ ਪਾਈ ਸੀ ਬਟ ਕੋਈ ਦਰਖਾਸਤ ਕਿਸੇ ਨੇ ਕੋਈ ਦਿੱਤੀ ਨਹੀਂ ਹੋ ਤੁਸੀਂ ਸਿਵਲ ਹਸਪਤਾਲ ਚ ਮੈਡੀਕਲ ਕਰਾਨ ਆਏ ਹੋ ਇਸ ਤੋਂ ਬਾਅਦ ਜਿਹੜੀ ਸ਼ਿਕਾਇਤ ਹੈ ਥਾਣੇ ਵਾਲਿਆਂ ਨੂੰ ਦਿਓਗੇ ਹਾਂਜੀ ਹਾਂਜੀ ਕੀ ਤੁਸੀਂ ਕੀ ਮੰਗ ਕੀ ਕਰਦੇ ਹੋ ਮੈਂ ਤਾਂ ਇਹ ਹੀ ਮੰਗ ਕਰਦੀ ਆਂ ਇਹਦੇ ਚ ਐਂਦੀ ਮੰਮੀ ਤੇ ਮੇਰੇ ਦੇਵਰ ਦਾ ਪੂਰਾ ਰੋਲ ਹੈ ਕਾਰਨ ਕੀ ਹੈ ਘੁੱਟ ਮਾਰਦਾ ਕੋਈ ਤਾਂ ਕਾਰਨ ਹੋਊਗਾ ਨਾ ਜੀ ਬਈ ਐਦਾ ਮੈਨੂੰ ਪਹਿਲਾਂ ਉਹ ਟਾਰਚਰ ਕੀਤਾ ਜਾਂਦਾ ਜਿਵੇਂ ਕਿਸ ਗੱਲ ਦੀ ਟਾਰਚਰ ਕੀਤਾ ਜਾਂਦਾ ਬਈ ਉਹ ਇੱਕ ਮੇਰਾ ਬ੍ਰਦਰ ਹੈਗਾ ਪ੍ਰਿੰਕਲ ਤੇ ਉਹ ਵੀਡੀਓ ਆਪਣੇ ਬੇਜਦੇ ਪਾ ਰਿਆ ਤੇ ਮੈਨੂੰ ਟਾਰਚਰ ਕੀਤਾ ਜਾਂਦਾ ਕਿ ਤੂੰ ਪੁਆਰੀ ਹੁੰਦੇ ਦੋ ਮੇਰਾ ਉਹਨਾਂ ਨਾਲ ਕੋਈ ਲਿੰਕ ਕੋਈ ਨਹੀਂ ਹੈ ਬ੍ਰਦਰ ਹੈ ਮੇਰਾ ਤੇ ਇੱਕ ਇਹਨਾਂ ਨੇ ਨਾ ਮੈਡਮ ਰੱਖੀ ਸੀ ਸਾਲ ਪਹਿਲਾਂ ਅੱਛਾ ਜੀ ਸਹੇਲੀ ਹੁਣ ਆਪ ਆਪਣੇ ਅੱਜ ਵੀ ਮੂੰ ਨਾਲ ਕਿਹਾ ਕਿ ਮੇਰੇ ਸਹੇਗੀ ਸਹੇਲੀ ਸੀਗੀ ਤੇ ਤੂੰ ਤੈਨੂੰ ਮੈਂ ਛੱਡਣਾ ਤੇ ਤੂੰ ਹੁਣ ਵੀ ਜਾਏਗੀ ਮੈਂ ਕੁੜੀ ਲੈ ਕੇ ਆਉਂਗਾ ਇਹਦੀ ਮੰਮੀ ਵੀ ਕਹਿ ਰਹੀ ਐ ਜੱਜ ਦੇ ਰੋਲ ਐ ਸੀ ਉਹ ਹੀ ਜਨਾਨੀ ਲੈ ਕੇ ਆਣੀ ਫੇਰੀ ਉਹਨਾਂ ਦੇ ਬ੍ਰਦਰ ਦੀ ਦੁਕਾਨ ਤੇ ਉਹ ਮੈਡਮ ਮਾਨਪ੍ਰੀਤ ਕੌਰ ਤਮੋਟ ਦੀ ਤੇ ਉਹ ਜਿਹੜੀ ਕੁੱਟਮਾਰ ਦੀ ਤੁਸੀਂ ਗੱਲ ਕਰ ਰਹੇ ਹੋ ਵੀ ਕਾਰਨ ਕੀ ਲੱਗਦਾ ਵਾ ਕਿ ਉਹ ਜਿਹੜਾ ਤੁਹਾਡਾ ਬ੍ਰਦਰ ਕਿਸ ਤਰ੍ਹਾਂ ਦੀ ਵੀਡੀਓ ਪਾ ਰਿਹਾ ਵਾ ਉਹ ਵੀ ਜਿਹੜਾ ਉਹ ਇਸ ਤਰੀਕੇ ਨਾਲ ਹਾਈਪ ਕਰ ਰਿਹਾ ਉਹ ਇਹਨਾਂ ਦਾ ਆਪਸੀ ਮਾਮਲਾ ਹੈ ਹੰਨੀ ਤੇ ਵੀਰੇ ਦਾ ਮੇਰਾ ਕੋਈ ਹੁੰਦੇ ਚ ਰੋਲ ਨਹੀਂ ਆਪਣੇ ਵੱਲੋਂ ਪਾ ਰਿਹਾ ਤੇ ਜਿਹੜੀ ਰੋਸਟ ਕਰਦੇ ਆ ਵੀਡੀਓ ਨੂੰ ਉਹ ਚੀਜ਼ ਨਹੀਂ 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 ਰੋਸਟ ਨਹੀਂ ਆਮਨੋ ਸਾਹਮਣੇ ਉਹ ਵੀ ਹੰਨੀ ਵੀ ਪਾਉਂਦੇ ਆ ਉਧਰ ਉਹ ਵੀ ਪਾ ਰਹੇ ਹੁੰਦੇ ਚ ਮੇਰਾ ਰੋਲ ਨਹੀਂ ਹੈ ਕਹਿ ਰਹੇ ਵੀ ਮੇਰੇ ਨਾਲ ਮੇਰੇ ਦੁਸ਼ਮਨਾ ਨਾਲ ਰਲ ਕੇ ਮੈਨੂੰ ਮਰਵਾਉਣਾ ਚਾਹਦੀ ਹੈ ਮੈਂ ਆਪਣੇ ਹਸਬੰਡ ਨੂੰ ਕਿੰਨੀ ਉਮਰ ਬਾਉਂਗੀ ਅੰਨਾ ਨੇ ਮੈਨੂੰ 2 ਦਿਨ ਪਹਿਲਾਂ ਕਿਹਾ ਤੂੰ ਪ੍ਰਿੰਕਲ ਨੂੰ ਫੋਨ ਕਰ ਪਲੀਜ਼ ਉਹ ਐਦਾ ਕਹੀ ਵੀ ਮੇਰਾ ਬੇਟਾ 10 ਸਾਲ ਦਾ ਮੇਰਾ ਬੇਟਾ ਹੈ ਉਹ ਪ੍ਰੇਸ਼ਾਨ ਰਹਿੰਦਾ ਹੈ ਪ੍ਰੈਸ਼ਰਾਈਜ਼ ਹੁੰਦਾ ਹੈ ਤੇ ਵੀਰੇ ਨੂੰ ਕਹਿ ਵੀ ਵੀਡੀਓ ਨਾ ਪਾਉ ਮੈਂ ਮੇਰੀ ਬਸ ਉਹਦੋਂ ਗੱਲ ਹੋਈ ਸੀ ਪ੍ਰਿੰਕਲ ਵੀਰੇ ਤੁਸੀਂ ਛੱਡੋ ਜਿਹੜੀ ਗੱਲ ਆਪਸੀ ਬੈ ਕੇ ਕਰ ਲਓ ਵੀ ਮੇਰਾ ਬੇਟਾ ਵੀ ਜਿਵੇਂ ਮੈਨੂੰ ਹੰਨੀ ਨੇ ਕਿਹਾ ਆਪ ਫੋਨ ਕਰਾਈ ਉਹਨਾਂ ਨੇ ਤੇ ਆਪ ਹੀ ਮੈਨੂੰ ਦੂਜੇ ਤੀਜੇ ਦਿਨ ਰਾਤੀ ਇੰਨਾ ਕੁੱਟਿਆ 10:30 ਵਜੇ ਮੇਰੇ ਭਰਾ ਭਾਬੀ ਵੀ ਆਏ ਆ ਮੈਨੂੰ ਲੈਣ ਵਾਸਤੇ ਫੇਰ ਨਹੀਂ ਮੈਨੂੰ ਜਾਣ ਦਿੱਤਾ ਮੈਨੂੰ ਉਸ ਤੋਂ ਪਹਿਲਾਂ ਹੀ ਕਹਿੰਦੇ ਕਹਿੰਦੇ ਜੇ ਤੂੰ ਇੱਥੋਂ ਗਈ ਤੇ ਫਿਰ ਦੇਖ ਲੈ ਤੇਰਾ ਇੱਕ ਅੱਧਾ ਬੱਚਾ ਫਿਰ ਦੇਖ ਲੈ ਮੈਂ ਅੱਧਾ ਕੁਝ ਕਰ ਦੂੰਗਾ ਮੈਨੂੰ ਐਵੇਂ ਧਮਕੀਆਂ ਮੈਨੂੰ ਟੌਰਚਰ ਕੀਤਾ ਜਾਂਦਾ ਰੋਜ਼ ਤੇ ਤੁਸੀਂ ਲੁਧਿਆਣੇ ਕਿੱਥੇ ਰਹਿੰਦੇ ਹੋ ਮੈਂ ਤੇ ਸਲੀਮ ਟ੍ਰਾਫਿਕ ਕੋ ਠੀਕ ਹਾਂਜੀ ਹਾਂਜੀ ਸੱਤੀ ਸਰ ਇੱਕ ਕੱਲ ਕੋਈ ਇਨਸੀਡੈਂਟ ਹੋਇਆ ਕੋਈ ਤੁਹਾਡੀ ਧਰਮ ਪਤਨੀ ਵੱਲੋਂ ਸਿਵਲ ਹਸਪੀਟਲ ਪਹੁੰਚ ਕੇ ਕੋਈ ਤੁਹਾਡੇ ਤੇ ਐਲੀਗੇਸ਼ਨ ਲਗਾਏ ਗਏ ਨੇ ਮਾਰਕੁੱਟ ਦੇ ਉਹ ਮਾਮਲਾ ਹੈ ਕੀ ਦਰਸਲ ਮੈਨੂੰ ਵਿਆਹ ਨੂੰ ਬਈ ਦੀ 11 ਸਾਲ ਹੋ ਗਈ ਮੇਰੇ ਦੋ ਬੱਚੇ ਆ ਜੀ ਦੋ ਮੇਰੇ ਬੱਚੇ ਆ ਜੀ ਇੱਕ 8 ਸਾਲ ਦਾ ਤੇ ਇੱਕ 9 ਮਹੀਨੇ ਦਾ ਠੀਕ ਹੈ ਜੀ ਇਹ ਮੈਂ ਆਪਣਾ ਬਿਜ਼ਨਸ ਚ ਵਧੀਆਂ ਆ ਠੀਕ ਹੈ ਮੇਰੀ ਪਹਿਲਾਂ ਕੰਟਰੋਵਰਸੀਆਂ ਹੋਈਆਂ ਹੋਈਆਂ ਉੱਥੋਂ ਸਬਕ ਲਿਆ ਸਾਰਾ ਕੁਝ ਸੈਟਲ ਕਰਕੇ ਆਪਣਾ ਬਿਜ਼ਨਸ ਵੱਲ ਹੋ ਗਿਆ ਸੀ ਕਰਦੇ ਕਰਾਉਂਦੇ ਬਈ ਵਿੱਚ ਇੱਕ ਲੁਧਿਆਣੇ ਪ੍ਰਿੰਕਲ ਨਾਮ ਦਾ ਵਿਅਕਤੀ ਹੈਗਾ ਤੇ ਨਾਲ ਉਹਦੀ ਇੱਕ ਜਿਵੇਂ ਕਿ ਉਹਦੇ ਨਾਲ ਵਿਆਹ ਹੋਇਆ ਵੀ ਜਿਹਨੂੰ ਮੈਂ ਕਹਦਾ ਉਹਦੀ ਵਾਈਫ ਹੈ ਉਹਦੀ ਉਹ ਨਾਲ ਹੀ ਹੁੰਦੀ ਹੈ ਨਵੂ ਨਵੂ ਨਾ ਇਹਨਾਂ ਨੇ ਪਹਿਲਾਂ ਵੀ ਮੇਰੇ ਨਾਲ ਐਂ ਕਰਿਆ ਇਹਨੂੰ ਇਹਨੂੰ ਨਾ ਬਖਲਾਕਾ ਕੇ 10 ਸਾਲ ਸਾਡੇ ਘਰੇ ਕੁਝ ਨਹੀਂ ਹੋਇਆ ਜਿਹਦੇ ਘਰੇ ਕਲੇਸ਼ ਹੁੰਦਾ ਨਾ ਵਿਆਹ ਹੋਏ ਤੇ ਬਾਅਦ ਜੋ ਪਹਿਲੇ ਪਹਿਲੇ ਸਾਲ 6 ਮਹੀਨੇ ਚ ਹੋ ਜਾਂਦਾ ਸਾਡੇ ਕੁਝ ਨਹੀਂ ਆ ਹਾਂ ਬਹਿਸ ਜਰੂਰ ਹੁੰਦੀ ਸੀ ਇਹ ਕੋ ਤਾਂ ਸਾਰੇ ਘਰਾਂ ਚ ਹੁੰਦੀ ਹੈ ਪਰ ਐਡੇ ਵੱਡੇ ਗੱਲ ਦੀ ਨਹੀਂ ਕੋਈ ਹੋਈ ਵੀ ਆਪਾਂ ਛੱਡਣ ਛਡਾਨ ਤੱਕ ਜਾਂ ਕਦੀ ਕੋਈ ਕਚਹਿਰੀ 'ਚ ਬੈਠੀ ਹੋਈਏ ਜਾਂ ਕਦੀ ਕੋਈ ਦਰਖਾਸਤ ਇਹਨੂੰ ਤਰਾਹਾ ਥਾਣਾ ਤੱਕ ਨਹੀਂ ਪਤਾ ਸਕੇ ਉਨਕੀ ਹੋਇਆ ਪਿਛਲੇ ਕੁਝ ਸਮੇਂ ਤੋਂ ਮੈਨੂੰ ਧਮਕੀਆਂ ਧਮਕੀਆਂ ਮਿਲਣ ਲੱਗੀਆਂ ਕੰਮ ਕਾਰ ਚੱਲਣ ਲੱਗਿਆ ਫਰੋਤੀ ਤੇ ਕਾਲਾਂ ਆਉਣ ਲੱਗੀਆਂ ਪੁਲਿਸ ਨੇ ਸਿਕਿਉਰਟੀ ਵੀ ਦਿੱਤੀ ਅਸੀਂ ਆਪਣੀ ਵੀ ਰੱਖੀ ਹੋਈ ਆ ਤੁਸੀਂ ਇਹ ਗੱਲ ਸਮਝਦੇ ਹੋ ਸਾਰੇ ਆਪਾਂ ਇੱਥੇ ਭਰਾ ਬੈਠੇ ਆਂ ਵੀ ਕਿਸੇ ਦੀ ਆਪਣੇ ਮਹੱਲੇ 'ਚ ਬਣਦੀ ਨਾ ਹੋਵੇ ਆਪਾਂ ਉਹ ਜਨਾਨੀਆਂ ਦੇ ਉਹਨੂੰ ਦੇਖੂਗੀ ਵੀ ਤੱਕ ਨਹੀਂ ਆ ਕਾਲਾਂ ਪਈਆਂ ਵੀਰੇ ਇਹ ਡੇਲੀ ਹਲੋ ਇਹ ਡੇਲੀ ਪ੍ਰਿੰਕਲ ਲੁਧਿਆਣਾ ਠੀਕ ਆ ਜੀ ਨਵੂ ਹੋਣਾ ਨਾਲ ਤੇ ਆਪਣੀ ਸੱਸ ਨਾਲ ਕਾਲ ਨੰਬਰ ਆ ਜੇ ਉਹਦੇ ਨਾਲ ਮੇਰੇ ਕੋਲ ਸਾਰੇ ਡਾਕੂਮੈਂਟਰੀ ਹੈ ਠੀਕ ਹੈ ਉਹਨਾਂ ਨਾਲ ਸਾਰਾ ਸਾਰਾ ਦਿਨ ਗੱਲਾਂ ਕਰਦੇ ਹੀਗੇ ਇਹਨਾਂ ਦੇ ਮਨ 'ਚ ਮੈਂ ਤੁਹਾਨੂੰ ਸ਼ਾਰਟ ਸਟੋਰੀ ਦੱਸਦਾ ਕੱਲ ਵੀ ਇਹਨਾਂ ਨੇ 5 ਲੱਖ ਰੁਪਈਆ ਦੇ ਇੱਕ ਚੈਨ ਘਰੋਂ ਚੱਕ ਕੇ ਲੈ ਗਏ ਨੇ ਸਾਰਾ ਕੁਝ ਕੈਮਰਿਆਂ 'ਚ ਆ ਮੇਰੇ ਕੋਲ ਠੀਕ ਹੈ ਤੇ ਉਸ ਤੋਂ ਬਾਅਦ ਕੀ ਹੁੰਦਾ ਮੈਂ ਇੱਥੇ ਬੈਠਾ ਹਾਂ ਨਾ ਪਰਸੋਂ ਇਹਨੇ ਕੋਮਨ ਸਾਹਿਬ ਤੋਂ ਫੋਨ ਕਰਾ ਕੇ ਅਸੀਂ ਚੱਲ ਜੰਨੇ ਆ ਇਹ ਕਹਿੰਦਾ ਵੀ ਸਮਝੌਤਾ ਕਰਨਾ ਮੈਂ ਕਹਿੰਦਾ ਵੀ ਮੈਂ ਸਮਝੌਤਾ ਨਹੀਂ ਕਰਨਾ ਵੀ ਮੈਂ ਇਹ ਕਹਿ ਸਕਦਾ ਵੀ ਮੈਂ ਤੇਤੇ ਕੋਈ ਵੀਡੀਓ ਨਹੀਂ ਪਾਉਂਗਾ ਦੇਖੋ ਲੋਕ ਵੀ ਇਹ ਗੱਲਾਂ ਤੋਂ ਪਰੇਸ਼ਾਨ ਨੇ ਵਧੀਆ ਨਹੀਂ ਲੱਗਦਾ ਆਪਾਂ ਬੋਲੀਏ ਇਹਨੇ ਪਿਛਲੇ 2 ਮਹੀਨੇ ਤੋਂ ਲਗਾਤਾਰ ਮੇਰੇ ਤੇ ਵੀਡੀਓ ਪਾ ਰਹੇ 2 ਮਹੀਨੇ ਹੋ ਗਏ ਹਨ ਮੈਂ ਇੱਕ ਵੀਡੀਓ ਪਾਈ ਉਹ ਵੀ ਟੈਕਨੀਕਲੀ ਗੱਲ ਕਰੀ ਜਿਉਂਕਿ ਮੈਂ ਪੁਲਿਸ ਕੋਲ ਜਾਣਾ ਪੁਲਿਸ ਕਹਿੰਦੀ ਹੈ ਵੀ ਇਹ ਕਿਹੜਾ ਤੇਰਾ ਨਾਮ ਲੈ ਰਿਆ ਫਿਰ ਮੈਂ ਵੀ ਬਿਨਾ ਨਾਮ ਦੇ ਤੇ ਪਾਤੀ ਪਰ ਮੈਂ ਪਾਈ ਇੱਕੋ ਹੀ ਹੈ ਚਲੋ ਅਸੀਂ ਉੱਥੇ ਬੈਠ ਕੇ ਗੱਲਬਾਤ ਹੋ ਗਈ ਇਹਨੇ ਮੈਨੂੰ ਵਿਸ਼ਵਾਸ ਚ ਲੈ ਲਿਆ ਕਿ ਕੱਲ ਮੈਨੂੰ 1:30 ਵਜੇ ਦੁਬਾਰੇ ਫੋਨ ਕਰਦਾ ਮੈਂ ਇੱਥੇ ਦਫ਼ਤਰ ਹੀ ਬੈਠਾ ਹੀ ਦਰਾਹੀ ਮੇਰਾ ਘ ਮੈਂ ਕਰੇ ਮੈਂ ਰੋਟੀ ਕਾਣ ਤੇ ਲਈ ਆਪਣੇ ਬੀਜ ਸੁਣਾਣਾ ਹੈ ਨਾ ਇਹ ਮੈਨੂੰ ਕਹਿੰਦਾ ਕੀ ਹੋਇਆ ਮੈਂ ਕਹਿੰਦਾ ਕੀ ਹੋਇਆ ਕਹਿੰਦਾ ਫੇਰ ਲੜਿਆ ਜਾਂ ਕਹਿੰਦਾ ਮੈਂ ਕਹਿੰਦਾ ਮੈਂ ਤਾਂ ਆਪਣੇ ਕੰਮ ਅਗਲਕਾ ਮੈਂ ਕਹਿੰਦਾ ਕਿਸੇ ਨਾਲ ਲੜਨਾ ਮੈਂ ਕਹਿੰਦਾ ਸਹੀ ਹੈ ਸਾਰਾ ਕੁਝ ਕਹਿੰਦਾ ਉਹ ਤੇਰੀ ਧਰਣਾ ਨਹੀਂ ਕਰੋ ਭੱਜ ਗਈ ਕਹਿੰਦਾ ਮੈਂ ਕਹਿੰਦਾ ਜਨਾਨੀ ਭੱਜ ਗਈ ਕਹਿੰਦਾ ਬੱਚੇ ਲੈ ਕੇ ਵੀ ਚਲੇਗੀ ਐਸਐਸਪੀ ਕੋਲ ਮੈਂ ਕਹਿੰਦਾ ਐਸਐਸਪੀ ਕਿੰਨੇ ਵਜੇ ਇਹ ਡੇਢ ਡੇਢ ਦੀ ਇਹਦੀ ਗੱਲ ਹੈ ਕੱਲ ਦੀ ਕੱਲ ਦੁਪਹਿਰੇ ਡੇਢ ਵਜੇ ਉਹ ਕਹਿੰਦਾ ਕੌਣ ਸੀ ਇਹ ਬ੍ਰਿੰਕਲ ਲੁਧਿਆਣਾ ਫੋਨ ਆਇਆ ਬਿਲਕੁਲ ਫੋਨ ਆਇਆ ਸਿੱਧਾ ਸ਼ਰੀਮ ਤੇ ਨਾਲੇ WhatsApp ਤੇ ਨਹੀਂ ਦੂਜੇ ਤੇ ਕਈ ਵਾਰ WhatsApp ਤੇ ਨਹੀਂ ਵੀ ਪਤਾ ਲੱਗਦਾ ਨਾ ਸਿੱਧੀ ਕਾਲ ਆਈ ਹੋਈ ਹੈ ਪ੍ਰਿੰਕਰ ਜਿਹੜਾ ਹੈਗਾ ਜਿਹੜਾ ਉਹ ਤੁਹਾਡੀ ਵਾਈਫ ਦਾ ਬ੍ਰਦਰ ਹੈ ਹਾਂ ਬ੍ਰਦਰ ਆ ਉਹ ਠੀਕ ਤੇ ਉਸ ਤੋਂ ਬਾਅਦ ਕੀ ਹੁੰਦਾ ਬਈ ਮੈਂ ਘਰੇ ਜਾਨਾ ਮੈਂ ਅਸੀਂ ਮੇਰਾ ਪੀਐਸਓ ਨਾਲ ਜੀ ਮੈਂ ਕੋਈ ਵੀਡੀਓ ਬਣੀ ਸਾਰਾ ਘਰ ਖੁੱਲਾ ਸਾਰਾ ਘਰ ਖੁੱਲਾ ਸਾਰੀ ਵੀਡੀਓ ਆ ਮੈਂ ਉੱਤੇ ਇਹਨੂੰ ਫੋਨ ਕਰਨੇ ਸੀ ਫਿਰ ਆਪਣੇ ਸਾਲੇ ਨੂੰ ਕਰਨੇ ਸੀ ਇਹਨੇ ਤਾਂ ਮੈਨੂੰ ਦੱਸ ਹੀ ਦਿੱਤਾ ਸੀ ਪਰ ਇਹ ਮੈਂ ਨਾ ਗੇਮ ਖੇਡਦਾ ਵੇ ਅਸੀਂ ਵੀ ਉਹ ਮੇਰੀ ਮਦਦ ਮੰਗ ਰਿਹਾ ਮੈਂ ਕਰ ਨਹੀਂ ਰਿਹਾ ਪਰ ਇਹਦੀਆਂ ਗੱਡੀਆਂ ਇਹਦਾ ਸਾਰਾ ਸਟਾਫ ਨਾਲ ਸੀ ਇਹ ਆਪ ਐਸਐਸਪੀ ਮੈਨੂ ਕੋਲ ਨੂੰ ਲੈ ਕੇ ਗਿਆ ਬਿਲਕੁਲ ਲੈ ਕੇ ਜਾਵੇ ਕਨੂਰ ਕੋਲ ਜਾਣ ਦਾ ਸਭ ਕੋਲ ਧਿਆਰ ਪਰ ਕਿਸੇ ਦਾ ਘਰ ਪੱਟਣ ਦਾ ਛੋਟੇ ਛੋਟੇ ਜਵਾਗ ਚੱਕ ਕੇ ਬੱਸਾਂ 'ਚ ਫੇਰਨ ਦਾ ਯਾਰ ਆਪਣੇ ਕੋਈ ਮਾਰ ਨਹੀਂ ਸਾਰਾ ਕੁਝ ਦਿੱਤਾ ਠੀਕ ਆ ਤੁਸੀਂ ਪਹਿਲਾਂ ਇਹ ਦੱਸੋ ਵੀ ਤੁਸੀਂ ਕੁਝ ਕਮਾਨੇ ਹੋ ਮੇਰੇ ਸਹੁਰਾ ਸਾਹਿਬ ਇੰਨੇ ਕੁ ਵਧੀਆ ਬੰਦੇ ਨੇ ਉਹਨਾਂ ਨੂੰ ਇਹਨੇ ਡਿਪਰੈਸ਼ਨ 'ਚ ਕਰਤਾ ਮਾਵਾ ਧੀਆਂ ਅੱਜ ਵੀ ਤੁਸੀਂ ਜਾਂਚ ਕਰਾ ਸਕਦੇ ਅੱਜ ਵੀ ਜਾਂਚ ਕਰਾ ਸਕਦੇ ਉਹਨੂੰ ਡਿਪਰੈਸ਼ਨ 'ਚ ਕਰਕੇ ਸਾਈਡ ਤੇ ਕੋਨੇ ਤੇ ਬਿਠਾਇਆ ਹੋਇਆ ਹੈ ਹੁਣ ਮੈਂ ਤੁਹਾਨੂੰ ਗੱਲਾਂ ਨਹੀਂ ਕਰਨੀਆਂ ਸੀ ਹੁਣ ਪਰਿਵਾਰ ਦੀਆਂ ਨੇ ਦੇਖੋ ਚਲੋ ਚਲੋ ਬੰਦਾ ਮਾਰਨ ਤਾਂ ਹੀ ਆ ਗਿਆ ਹਨਾ ਮੇਰੇ ਫਾਦਰ ਸਾਹਿਬ ਇੱਥੇ ਦਰਾਹੀ ਗੁਰਦੁਆਰੇ ਪ੍ਰਧਾਨ ਸੀਗੇ ਠੀਕ ਹੈ ਸਾਡਾ ਵਧੀਆ ਸੀ ਇੱਕ ਦੋ ਦੁਕਾਨਾਂ ਸਾਡੇ ਕੋਲ ਸੀਗੀਆਂ ਸਹੀ ਸੀ 2014 ਦੇ ਵਿੱਚ ਉਹਨਾਂ ਨੂੰ ਇਹਨਾਂ ਨੇ ਕਿਸੇ ਨੇ ਦੱਸ ਪਾਈ ਵੀ ਵਿਆਹ ਕਰਨਾ ਵਾ ਠੀਕ ਹੈ ਉਹ ਇਹਦੇ ਫਾਦਰ ਸਾਹਿਬ ਉੱਥੇ ਅਕਾਲ ਮਾਰਕੀਟ ਦੇ ਵਿੱਚ ਰੇੜੀ ਲਗਾਉਂਦੇ ਸੀ ਮੈਂ ਕੋਈ ਰੇੜੀ ਲਾਉਣ ਨੂੰ ਗਲਤ ਕੰਮ ਨਹੀਂ ਕਹਿੰਦਾ ਜੇ ਸਾਡੇ 'ਚ ਗਲਤ ਹੁੰਦਾ ਤੇ ਅਸੀਂ ਵਿਆਹ ਹੀ ਨਹੀਂ ਕਰਦੇ ਭਾਜੀ ਹਨਾ ਚਲੋ ਅਸੀਂ ਵੀ ਮਹਾਰਾਜ ਦੀ ਕਿਰਪਾ ਠੀਕ ਸੀ ਮਾੜੇ ਨਹੀਂ ਸੀ ਠੀਕ ਸੀ ਅਸੀਂ ਕੁਝ ਵੀ ਐਡਾਂ ਦੀ ਗੱਲ ਨਹੀਂ ਕੀਤੀ ਅਸੀਂ ਕਿਉਂ ਆਪਸ ਵਿੱਚ ਦੇਖਿਆ ਉਹ ਕਹਿੰਦੇ ਠੀਕ ਆ ਠੀਕ ਆ ਵਿਆਹ ਹੋ ਗਿਆ ਬੱਚੇ ਹੋਏ ਸੈਟਲ ਚਲੀ ਗਈ ਉਸ ਤੋਂ ਬਾਅਦ ਜਦੋਂ ਨਹੀਂ ਮੇਰੀ ਇਹਨਾਂ ਨਾਲ ਮੈਂ ਹੁਣ ਇਹਨਾਂ ਨੂੰ ਛੱਡਿਆ ਹੈ ਇਹ ਬੰਦੇ ਨੇ ਇਹਦੇ ਦਿਮਾਗ 'ਚ ਇਹ ਗੱਲ ਪਾਤੀ ਜੇ ਮੈਂ ਆਪਣੀ ਜਨਾਨੀ ਛੱਡਣੀ ਹੋਵੇ ਬਾਈ ਪਿਛਲੇ 9 ਮਹੀਨੇ ਪਹਿਲਾਂ ਵੀ ਇਹਨੇ ਵੀਡੀਓ ਪਾਈ ਹੈ ਸਾਰੇ ਘਰ ਦੇ ਭੇਜਦੇ ਜੋ ਮੈਂ ਕੰਗਰੇਸ ਕਰਦਾ ਜੋ ਮੇਰੇ ਕੋਲ ਆ ਜੋ ਮੈਂ ਖਾਣਾ ਪੀਣਾ ਕਮਰੇ ਦੇ ਵਿੱਚ ਰਿਕਾਰਡਿੰਗ ਅਪਰਿੰਕਲ ਨੂੰ ਜਾ ਰਹੀਆਂ ਜੀ ਪ੍ਰਿੰਕਲ ਕੌਣ ਹੈ ਕਾਦੇ ਲਈ ਬਸ ਉਹਨੂੰ ਮੇਰੇ ਤੇ ਰੰਜਿਸ਼ ਹੈ ਉਹਨੇ ਮੈਨੂੰ ਕੰਮ 'ਚ ਹਿੱਸਾ ਪਾਉਣ ਨੂੰ ਕਿਹਾ ਸੀ ਹੁਣ ਮੇਰੇ ਤੋਂ ਗੱਲਾਂ-ਗੱਲਾਂ 'ਚ ਬੰਦਾ ਜਨਾਨੀ ਨੂੰ ਹੀ ਦੱਸਦਾ ਜੀ ਮੈਂ ਇੰਸ਼ੋਰੈਂਸਾਂ ਕਰਾਈਆਂ ਹੋਈਆਂ ਬੱਚੇ ਦੀਆਂ ਇੱਕ-ਇੱਕ ਦੀ 2-2 ਕਰੋੜ ਦੀ ਇੰਸ਼ੋਰੈਂਸ ਹੈਗੀ ਆ ਵੀ ਜੇ ਕੱਲ ਨੂੰ ਕੋਈ ਵੀ ਗੱਲਬਾਤ ਹੁੰਦੀ ਆ ਤੇ ਨਾਮੇ ਨਹੀਂ ਤੂੰ ਮੈਂ ਹੁਣ ਚੇਂਜ ਕਰਵਾਤਾ ਚਲੋ ਉਹ ਤਾਂ ਮੇਰੀ ਮਰਜ਼ੀ 'ਚ ਜਿਹਨੂੰ ਮਰਜ਼ੀ ਰੱਖਾ ਨਾ ਰੱਖਾ ਪਰ ਮੈਂ ਦੱਸਦਾ ਇਹ ਗੱਲ ਇਹਨਾਂ ਦੇ ਦਿਮਾਗ 'ਚ ਕਲਿੱਕ ਕਰ ਗਈ ਵੀ ਜੇ ਇਹਨੂੰ ਕੁਝ ਹੁੰਦਾ ਵੀਰੇ ਮੇਰੇ ਕੋਈ ਤਾਏ ਚਾਚੇ ਨੂੰ ਨਹੀਂ ਬੁਲਾਉਂਦੀ ਮੇਰੇ ਛੱਡੋ ਭਾਜੀ ਆਪਣੇ ਨੂੰ ਨਹੀਂ ਬੁਲਾਉਂਦੀ ਮੇਰੇ ਨੂੰ ਤਾਂ ਛੱਡੋ ਮੇਰੇ ਮੇਰੇ ਤਾਏ ਚਾਚੇ ਕਿਸੇ ਨੂੰ ਵੀ ਪੁੱਛ ਲਓ ਗੱਲ ਸਾਰਾ ਦਰਹਾ ਆਇਆ ਸੀ ਵੀਰੇ ਐਂ ਥੋੜੀ ਕਿਤੇ ਭੇਜਦੀ ਸਾਰਾ ਕੁਝ ਲਿਖਾ ਕੇ ਭੇਜਿਆ ਸਾਰਾ ਕੁਝ ਕਰਕੇ ਭੇਜਿਆ ਕਿਉਂਕਿ ਇਹ ਫਾਈਨਲ ਡਿਸੀਜਨ ਸੀ ਵੀ ਹੁਣ ਰਹਿਣਾ ਪਰ ਮੈਂ ਸੱਚ ਕਹਣਾ ਬਾਈ ਜੀ ਮੈਂ ਰਹਿਣਾ ਸਿੱਧੀ ਗੱਲ ਹੈ ਪਰ ਮੈਂ ਕੋਈ ਵਿਰੋਧ ਨਹੀਂ ਕੁਝ ਮੈਂ ਕੋਈ ਗਲਤ ਕੰਮ ਨਹੀਂ ਕਰਨਾ ਜੋ ਮੈਨੂੰ ਕਾਨੂੰਨ ਅਨਸਾਰ ਖਰਚਾ ਲਾਉਣਗੇ ਮੈਂ ਪਹਿਲਾਂ ਹੀ ਚੱਲਣ ਨੂੰ ਤਿਆਰ ਹਾਂ ਸਿਟੀ ਸਾਹਿਬ ਉਹ ਤਾਂ ਤੁਹਾਡਾ ਚਲੋ ਨਿੱਜੀ ਫੈਸਲਾ ਰਹਿਣਾ ਠੀਕ ਹੈ ਨਾ ਪਰ ਲੇਕਿਨ ਜਿਹੜਾ ਕੱਲ ਇਹ ਸਭ ਕੁਝ ਹੋਇਆ ਇਹਨੂੰ ਤੁਸੀਂ ਪਬਲਿਸਿਟੀ ਸਟੈਂਡ ਕਹਿ ਰਹੇ ਹੋ ਜਾਂ ਫਿਰ ਇਹ ਮਾਰਕਟ ਕੀ ਹੈ ਡਰਾਮਾ ਕੀ ਸੀਗਾ ਮਾਰਕਟ ਤੁਸੀਂ ਉੱਥੇ ਆਈਡ ਲਾਈ ਹੈ ਤੁਹਾਨੂੰ ਕੋਈ ਨਿਸ਼ਾਨ ਦਿਖਿਆ ਮੈਡੀਕਲ ਪੂਰਾ ਕਲੀਅਰ ਆਇਆ ਜੀ ਤੁਸੀਂ ਦੱਸੋ ਪਬਲਿਸਿਟੀ ਸਟੈਂਡ 'ਚ ਬਾਈ ਕੋਈ ਆਪਣੀ ਘਰ ਵਾਲੀ ਥੋੜੀ ਛੱਡ ਦੀ ਤੁਸੀਂ ਦੱਸੋ ਸਿੱਟੇ ਸਾਲ ਪਹਿਲਾਂ ਤੁਹਾਡੇ ਨਾਲ ਇਹ ਡਿਸਪਿਊਟ ਹੋਇਆ ਸੀ ਉਹਨਾਂ ਨੇ ਬਾਈਟ ਵਿੱਚ ਵੀ ਕਿਹਾ ਕਿ ਇੱਕ ਸਾਲ ਪਹਿਲਾਂ ਵੀ ਐਸੇ ਤਰੀਕੇ ਦਾ ਇਨਸੀਡੈਂਟ ਹੋਇਆ ਸੀਗਾ ਮੇਰੇ ਦੇਵਰ ਨੇ ਮੇਤੇ ਹੱਥ ਪਾਇਆ ਸੀ ਇਦਾਂ ਦਾ ਕੁਝ ਉਹਨਾਂ ਨੇ ਬੋਲਿਆ ਤੇ ਆਪਾਂ ਦਵਾਰੇ ਕਿਉਂ ਰਹਿਣ ਲੱਪੇ ਜੀ ਤੇ ਆਪਾਂ ਦਵਾਰੇ ਕਿਉਂ ਆਏ ਜੇ ਮੇਰੇ ਦੇਵਰੇ ਨਹੀਂ ਗਲਤ ਹੈ ਆਪਾਂ ਦਵਾਰੇ ਕਿਉਂ ਵਾਪਸ ਆਏ ਫੇਰ ਡਿਸਪਿਊਟ ਕਿਉਂ ਹੋਇਆ ਇਹ ਦਵਾਰੇ ਪੈ ਜੋ ਛੱਡ ਹੀ ਨਹੀਂ ਰਿਹਾ ਪ੍ਰਿੰਕਲ ਨੂੰ ਸਮਝ ਨਹੀਂ ਆ ਰਹੀ ਇਹਨਾਂ ਨੇ ਪੈਸੇ ਚਾਹੁੰਦੇ ਨੇ ਮਰਵਾਣਾ ਇਹਨਾਂ ਨੇ ਮੈਨੂੰ ਮੋਲੋ ਅੱਧੀ ਵਾਈਫੇ ਕਹਿ ਰਹੀ ਕਿ ਮੇਰਾ ਪ੍ਰਿੰਕਲ ਨਾ ਕੋਈ ਲੈ ਰਹਾ ਤੇ ਨਹੀਂ ਆਏਗਾ ਉਹਨੇ ਬਾਈਟ ਤੇ ਗਿਆ ਤੇ ਇਹਨਾਂ ਨੇ ਕਿਹਾ ਇਹਨਾਂ ਨੂੰ ਸ਼ੱਕ ਹੈ ਕਿ ਮੈਂ ਪ੍ਰਿੰਕਲ ਦੇ ਕਹਿੰਦੇ ਤੇ ਸਭ ਕੁਝ ਕਰ ਦਿਆਂ। ਹਾਂ ਨਹੀਂ ਆ। ਆ ਲੋ ਕੱਲ ਫੜੇ ਗਏ ਨੇ ਕਿ ਸਾਰੀਆਂ ਗੱਡੀਆਂ ਪ੍ਰਿੰਕਲ ਦੇ ਘੁੰਮਦੀਆਂ ਨੇ ਮੈਂ ਇਹਨੂੰ ਬਿਠਾ ਕੇ ਪਰਗਲਾ ਕੇ ਵਾਪਸ ਲੈ ਕੇ ਆਇਆ। ਮੋਟਾ-ਮੋਟਾ ਕਾਰਨ ਕੀ ਮੰਨਦੇ ਹੋ ਤੇ ਪਿੱਛੇ ਪੈਸਾ? ਜੈਲਸੀ ਤੇ ਪੈਸਾ ਵੀ ਮੈਂ ਇਹਨਾਂ ਨੂੰ ਵਰਤਦਾ ਨਹੀਂ ਹੈਗਾ। ਵੀ ਮੈਂ ਇਹਨਾਂ ਨਾਲ ਵਰਤਦਾ ਨਹੀਂ ਹੈਗਾ। ਠੀਕ ਹੈ। ਮੈਂ ਇਹ ਕਿਸੇ ਨਾਲ ਵਰਤਦੀ ਨਹੀਂ ਕਿਉਂਕਿ ਕਿਸੇ ਦੀ ਵੀ ਇੰਟਰਫੇਅਰ ਇਸ ਇਹ ਮੇਰਾ ਦੋਸਤ ਹੈ ਉਹ ਮੇਰਾ ਛੱਡੋ ਭਾਜੀ ਆਪਣੇ ਨੂੰ ਨਹੀਂ ਬੁલાਂਦੀ ਮੇਰੇ ਨੂੰ ਤਾਂ ਛੱਡੋ ਮੇਰੇ ਮੇਰੇ ਤਾਇਜ ਚ ਕਿਸੇ ਨੂੰ ਵੀ ਪੁੱਛ ਲਓ ਕੱਲ ਸਾਰਾ ਦਰਹਾ ਆ ਅਸੀਂ ਵੀਰੇ ਐਂ ਥੋੜੀ ਕਿਤੇ ਭੇਜਦੀ ਸਾਰਾ ਕੁਝ ਲਿਖਾ ਕੇ ਭੇਜਿਆ ਸਾਰਾ ਕੁਝ ਕਰਕੇ ਭੇਜਿਆ ਕਿਉਂਕਿ ਇਹ ਫਾਈਨਲ ਡਿਸੀਜਨ ਸੀ ਵੀ ਹੁਣ ਰਹਿਣਾ ਪਰ ਮੈਂ ਸੱਚ ਕਹਣਾ ਬਾਈ ਜੀ ਮੈਂ ਰਹਿਣਾ ਸਿੱਧੀ ਗੱਲ ਹੈ ਪਰ ਮੈਂ ਕੋਈ ਵਿਰੋਧ ਨਹੀਂ ਕੁਝ ਮੈਂ ਕੋਈ ਗਲਤ ਕੰਮ ਨਹੀਂ ਕਰਨਾ ਜੋ ਮੈਨੂੰ ਕਾਨੂੰਨ ਅਨਸਾਰ ਖਰਚਾ ਲਾਉਣਗੇ ਮੈਂ ਪਹਿਲਾਂ ਹੀ ਚੱਲਣ ਨੂੰ ਤਿਆਰ ਸਿੱਟੀ ਸਾਹਿਬ ਉਹ ਤਾਂ ਤੁਹਾਡਾ ਚਲੋ ਨਿੱਜੀ ਫੈਸਲਾ ਰਹਿਣਾ ਜਿਹੜਾ ਨਾ ਪਰ ਲੇਕਿਨ ਜਿਹੜਾ ਕੱਲ ਇਹ ਸਭ ਕੁਝ ਹੋਇਆ ਇਹਨੂੰ ਤੁਸੀਂ ਪਬਲਿਸਿਟੀ ਸਟੈਂਡ ਕਹਿ ਰਹੇ ਹੋ ਜਾਂ ਫਿਰ ਇਹ ਮਾਰਕਟ ਕੀ ਹੈ ਡਰਾਮਾ ਕੀ ਸੀਗਾ ਮਾਰਕਟ ਤੁਸੀਂ ਉੱਥੇ ਆਈਡ ਲਾਈ ਹੈ ਤੁਹਾਨੂੰ ਕੋਈ ਨਿਸ਼ਾਨ ਦਿਖਿਆ ਮੈਡੀਕਲ ਪੂਰਾ ਕਲੀਅਰ ਆਇਆ ਜੀ ਤੁਸੀਂ ਦੱਸੋ ਪਬਲਿਸਿਟੀ ਸਟੈਂਡ ਚ ਬਾਈ ਕੋਈ ਆਪਣੀ ਘਰ ਵਾਲੀ ਥੋੜੀ ਛੱਡੂ ਤੁਸੀਂ ਦੱਸੋ ਇਹ ਛੇ ਸਾਲ ਪਹਿਲਾਂ ਤੁਹਾਡੇ ਨਾਲ ਇਹ ਡਿਸਪਿਊਟ ਹੋਇਆ ਸੀ ਉਹਨਾਂ ਨੇ ਬਾਈਟ 'ਚ ਵੀ ਕਿਹਾ ਕਿ ਇੱਕ ਸਾਲ ਪਹਿਲਾਂ ਵੀ ਐਸੇ ਤਰੀਕੇ ਦਾ ਇਨਸੀਡੈਂਟ ਹੋਇਆ ਸੀਗਾ ਮੇਰੇ ਦੇਵਰ ਨੇ ਮੇਤੇ ਹੱਥ ਪਾਇਆ ਸੀ ਇਦਾਂ ਦਾ ਕੁਝ ਉਹਨਾਂ ਨੇ ਕਹੋ ਲਿਆ ਤੇ ਆਪਾਂ ਦਵਾਰੇ ਕਿਉਂ ਰਹਿਣ ਲੱਪੇ ਜੀ ਤੇ ਆਪਾਂ ਦਵਾਰੇ ਕਿਉਂ ਆਏ ਜੇ ਮੇਰੇ ਦੇਵਰੇ ਨੇ ਨਹੀਂ ਗਲਤ ਹੈ ਆਪਾਂ ਦਵਾਰੇ ਕਿਉਂ ਵਾਪਸ ਆਏ ਫਿਰ ਡਿਸਪਿਊਟ ਕਿਉਂ ਹੋ ਗਿਆ ਇਹ ਦਵਾਰੇ ਪਾਈ ਜੋ ਛੱਡ ਹੀ ਨਹੀਂ ਰਿਹਾ ਪ੍ਰਿੰਕਲ ਇਹਨੂੰ ਸਮਝ ਹੀ ਨਹੀਂ ਆ ਰਹੀ ਇਹਨਾਂ ਨੇ ਪੈਸੇ ਚਾਹੁੰਦੇ ਨੇ ਮਰਵਾਣਾ ਇਹਨਾਂ ਨੇ ਮੈਨੂੰ ਬੋਲੋ ਅਰੇ ਵਾਈਫੇ ਕਹਿ ਰਹੀ ਕਿ ਮੇਰਾ ਪ੍ਰਿੰਕਲ ਨਾ ਕੋਈ ਲੈਣਾ ਤੇ ਨਹੀਂ ਆਏਗਾ ਉਹਨੇ ਬਾਈਟ ਤੇ ਗਿਆ ਤੇ ਇਹਨਾਂ ਨੇ ਕਿ ਇਹਨਾਂ ਨੂੰ ਸ਼ੱਕ ਹੈ ਕਿ ਮੈਂ ਪ੍ਰਿੰਕਲ ਦੇ ਕਹਿੰਦੇ ਤੇ ਸਭ ਕੁਝ ਕਰਦਾ ਹਾਂ ਉਹ ਨਹੀਂ ਆਹ ਆ ਲੋ ਕੱਲ ਫੜੇ ਗਏ ਨੇ ਕਿ ਸਾਰੀਆਂ ਗੱਡੀਆਂ ਪ੍ਰਿੰਕਲ ਦੇ ਘੁੰਮਦੀਆਂ ਨੇ ਮੈਂ ਇਹਨੂੰ ਬਿਠਾ ਕੇ ਵਰਗਲਾ ਕੇ ਵਾਪਸ ਲੈ ਕੇ ਆਇਆ ਮੋਟਾ ਮੋਟਾ ਕਾਰਨ ਕੀ ਮੰਨਦੇ ਉਹਦੇ ਪਿੱਛੇ ਪੈਸਾ ਜੈਲਸੀ ਤੇ ਪੈਸਾ ਵੀ ਮੈਂ ਇਹਨਾਂ ਨੂੰ ਵਰਤਦਾ ਨਹੀਂ ਹੈਗਾ ਵੀ ਮੈਂ ਇਹਨਾਂ ਨਾਲ ਵਰਤਦਾ ਨਹੀਂ ਹੈਗਾ ਠੀਕ ਹੈ ਮੈਂ ਇਹ ਕਿਸੇ ਨਾਲ ਵਰਤਦੀ ਨਹੀਂ ਕਿਉਂਕਿ ਕਿਸੇ ਦੀ ਵੀ ਇੰਟਰਫੇਰੈਂਸ ਇਹ ਮੇਰਾ ਦੋਸਤ ਹੈ ਉਹ ਮੇਰਾ ਦੋਸਤ ਹੈ ਮੇਰਾ ਸਟਾਫ ਬੈਠਾ 30 ਜਣਾਂ ਦਾ ਮੇਰਾ ਸਟਾਫ ਹੈ ਆਪਾਂ ਕਿਸੇ ਨੂੰ ਨਹੀਂ ਬੁਲਾਉਣਾ ਆਪਾਂ ਤਾਇ ਚਾਚੇ ਨੂੰ ਨਹੀਂ ਬੁਲਾਉਣਾ ਆਪਾਂ ਭਾਬੀਆਂ ਨੂੰ ਨਹੀਂ ਬੁਲਾਉਣਾ ਰੈਂਡਮਲੀ ਇੱਕ ਬੰਦਾ ਖੜਾ ਹੋ ਕੇ ਕਹਿ ਦੇਵੇ ਵੀ ਏ ਕਮ ਸਿੱਠੀ ਸਾਡੇ ਨਾਲ ਸਹੀ ਹੈ ਜੋ ਕਹੋਗੇ ਔਨ ਕੈਮਰਾਮੈਨ ਨੂੰ ਤਿਆਰ ਇੱਕ ਸਿਰਫ ਇੱਕ ਸਕੇ ਭਰਾ ਮੇਰੇ ਨਾਲ ਖੜਨਗੇ ਤੁਹਾਨੂੰ ਮੈਂ ਦੱਸਦੀ ਗੱਲ ਉਹ ਮਾਮੇ ਠੀਕ ਹੈ ਫਾਈਨੈਂਸ਼ਲੀ ਮੈਂ ਤੁਹਾਨੂੰ ਦੱਸ ਚੁੱਕਿਆ ਹਾਂ ਵੀ ਹਨਾ ਵੀ ਆਪਾਂ ਰੈਡੀ ਰੂਡੀ ਪਰ ਗੁਰਸਿੱਖ ਬੰਦਾ ਬਹੁਤ ਵਧੀਆ ਹੈ ਨਾ ਪਰ ਫਾਈਨੈਂਸ਼ਲੀ ਪੈਸੇ ਤਾਂ ਚਾਹੀਦੇ ਵਿਆਹ ਕਰਾਉਣ ਨੂੰ 15 ਸਾਲ ਦੋਨੇ ਭੈਣ ਭਰਾਵਾਂ ਨੂੰ ਜਿਹੜੇ ਨਾਨਕਿਆਂ ਨੇ ਰੱਖਿਆ ਉਹਨਾਂ ਨੂੰ ਧੱਕੇ ਮਾਰ ਮਾਰ ਘਰੋਂ ਕੱਢਿਆ ਕੱਢ ਵੀ ਵੀਡੀਓ ਚਲੋ ਹੁਣ ਤੁਸੀਂ ਇਹਦਾ ਨਿਚੋੜ ਕੀ ਕੱਢਿਆ ਹੁਣ ਨਿਚੋੜ ਮੈਂ ਹੀ ਕਰਦਾ ਬਾਈ ਜੀ ਮੈਂ ਨਾਲ ਨਹੀਂ ਰਹਿਣਾ ਮੈਂ ਕੋਈ ਕੰਟਰੋਵਰਸੀ ਨਹੀਂ ਚਾਹੁੰਦਾ ਜੋ ਕਾਨੂੰਨ ਕਰੂਗਾ ਸਹੀ ਹੈ ਮੈਨੂੰ ਇਹਨਾਂ ਤੋਂ ਡਰ ਹੈ ਇਹਨਾਂ ਨੂੰ ਮੇਰੀਆਂ ਪਾਲਸੀਆਂ ਦਿਖਦੀਆਂ ਨੇ ਪਰ ਮੈਂ ਉਹ ਚੇਂਜ ਕਰਵਾਤੀਆਂ ਠੀਕ ਹੈ ਜਦੋਂ ਆਪਾਂ ਕਿਸੇ ਨਾਲ ਵਰਤਦੇਈ ਨਾ ਜਦੋਂ ਬੰਦਾ ਆ ਹੁਣ ਸਾਡੇ ਆ ਸਮਰਾਲੇ ਕੰਨ ਹੋਇਆ ਜਨਾਨੀ ਨੇ ਸਾਰਾ ਕੁਝ ਆਪਣੇ ਨਾਮ ਕਰਵਾਇਆ ਹੋਇਆ ਸੀਗਾ ਉਜਤ ਪਹਿਲਾਂ ਹੀ ਨਹੀਂ ਤਾਂ ਆਪਣੇ ਸਹੁਰਿਆਂ ਨਾਲ ਕਿਸੇ ਨਾਲ ਵਰਤੂ ਦੀ ਤਾਂ ਉਹ ਕੁਐਸਚਨਿੰਗ ਹੀ ਨਹੀਂ ਕਰਨੀ ਹੈ ਨਾਮਿਨੀਓ ਸੀਗੀ ਵਿੱਚ ਸੇਮ ਆ ਚੀਜ਼ ਕਰਨ ਨੂੰ ਪਿਆਰ ਸੀਗੇ 48 ਘੰਟੇ ਪਹਿਲੇ ਪੰਗਾ ਪਿਆ ਸੀ ਤੁਹਾਡੀ ਵਾਈਫ ਨੇ ਬਿਆਨ ਦਿੱਤੇ ਨੇ ਕਿ ਉਹ ਪੰਗੇ ਤੋਂ ਬਾਅਦ ਮੈਨੇਜ ਹੋ ਗਏ ਸਭ ਕੁਝ ਅਸੀਂ ਕਿਵੇਂ ਮੈਨੇਜ ਹੋ ਗਿਆ ਬਾਈ ਜੀ ਇਹ ਗੱਡੀ ਵਿੱਚ ਵਿੱਚ ਪੈਸਾ ਲੈ ਕੱਢ ਕੈਮਰਾ ਚਲਾਉਣਾ ਵਿੱਚ ਤੁਸੀਂ ਜੀ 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 ਹਾਂ ਦੇਖਣ ਲਗਾ ਕੋਈ ਵਿੱਚ ਪੈਸਾ ਵੀਡੀਓ ਕਿੱਥੇ ਜਿਹੜੀ ਮੈਂ ਡੋਨਲ ਫੜੀ ਗਈ ਆ ਉਹਨਾਂ ਨਾਲ ਤੇ ਫੇ ਇਹਨਾਂ ਨੇ ਬਾਅਦ ਵਿੱਚ ਮੇਰੇ ਕੋਲ ਗੱਡੀਆਂ ਚਾਰ ਸੀਗੇ ਚਾਰ ਗੱਡੀਆਂ ਜੋ ਅਸੀਂ ਲੱਭਣ ਲੱਗੇ ਜਦੋਂ ਜਨਾਨੀ ਘਰੋਂ ਚੱਲੇ ਗਈ ਤੇ ਬੰਦਾ ਲੱਭੂਗਾ ਹੀ ਫੋਨ ਤੁਸੀਂ ਚੱਕ ਨਹੀਂ ਰਹੇ ਇੱਕ ਉਹ ਬੰਦਾ ਜਿਹਨੇ ਮੇਰੇ ਤੇ ਪਰਚਾ ਕਰਾਇਆ ਜਿਹਨੇ ਮੈਨੂੰ ਜੇਲ੍ਹ ਭੇਜਿਆ ਉਹ ਬੰਦਾ ਮੈਨੂੰ ਇਹ ਗੱਲ ਦੱਸੇ ਵੀ ਦੇਰੀ ਜਨਾਨੀ ਸਾਡੇ ਕੋਲ ਹੈ ਤੇ ਇਹਦਾ ਕੀ ਫਰੋਤੀ ਹੋਗੀ ਔਰ ਕੀ ਹੋ ਗਿਆ ਪਰ ਉਹ ਲੋਕਾਂ ਨੇ ਤੁਹਾਡੀ ਮਾਤਾ ਜੀ ਨੇ ਵੀ ਉਹਨਾਂ ਨੂੰ ਕੁੱਟਿਆ ਉਹਨੇ ਯਾ ਰੋਕ ਲਾਈ ਕਿਵੇਂ ਕੁੱਟਿਆ ਭਾਈ ਜੀ ਮੈਡੀਕਲ ਕਰਾ ਲਿਆ ਉਹਨੇ ਚੇਲਕ ਰੋਕਿਆ ਇਹ ਬਜਾ ਉੱਥੇ ਜਾਂਦੀ ਸੀ ਮਤਲਬ ਯਾਰ ਐਵੇਂ ਸਾਡੇ ਮਹੱਲੇ 'ਚ ਦੋ ਪਾਸੇ ਘਰ ਨੇ ਐਵੇਂ ਜਾਂਦੀ ਸੀ ਮੰਮੀ ਨੇ ਰੁਕਿਆ ਵੀ ਤੂੰ ਇੱਧਰ ਨਾ ਜਾ ਉਹਨੂੰ ਕੁੱਟਣਾ ਨਹੀਂ ਕਹਿੰਦੇ ਉਹਨੂੰ ਰੋਕਣਾ ਕਹਿੰਦੇ ਨੇ ਜੀ ਜੇ ਕੋਈ ਨਿਸ਼ਾਨ ਹੈ ਤਾਂ ਫਿਰ ਸਿਵਲ ਸਰਜਨ ਗਈ ਨਹੀਂ ਉਹ ਲਿਖ ਕੇ ਦੇ ਦਿੰਨ ਵੀ ਇਹਦੇ ਇੱਥੇ ਤੇ ਨਿਸ਼ਾਨ ਲੱਗੇ ਹੋਏ ਆ ਪ੍ਰਿੰਕਲ ਦੀ ਗੱਡੀ ਰਾਤ ਨੂੰ 10 ਵਜੇ ਆਉਂਦੀ ਸਾਡੇ ਕੋਲ ਮੇਰੇ ਕਮਰੇ ਦੇ ਵਿੱਚ ਇਹਦਾ ਪੀਐਸਓ ਵੱਡ ਜਾਂਦਾ ਕਿ ਵੈਪਨ ਲੈ ਕੇ ਇਹ ਕੀ ਮਸਲਾ ਹੋਇਆ ਆ ਕੱਲ ਦੀ ਵੀਡੀਓ ਆ ਅੱਜ ਮੈਂ ਗੱਲ ਨਾ ਚਲਾਉ ਕੱਲ ਆ ਗੱਡੀ ਚ ਨੂੰ ਮੈਂ ਵਾਪਸ ਲੈ ਕੇ ਆ ਰਿਹਾ ਐਂ ਡਰਾਈਵਰ ਆ ਪ੍ਰਿੰਕਲ ਦੀ ਪਿੱਛੇ ਉਹ ਕੁੜੀ ਨਵ ੱੱਲੇ ਦੀ ਪਿੱਛੇ ਰੇਂਜ ਰੋਵਰ ਆ ਅੱਭੀ ਚਲਾਓ ਇਹਨੂੰ ਕਿਉਂ ਨਹੀਂ ਚਲਾਉਂਦੇ ਹਾਂ ਹਾਂ ਚਲਾਓ ਇਹਨੂੰ ਬਿਲਕੁਲ ਚਲਾਓ ਹਲੋ ਇਹਦੇ ਚ ਮੈਂ ਮਸਾ ਬੁਲਾ ਕੇ ਪਿੱਛੇ ਮੇਰੀ ਵਾਲੀ ਗੱਡੀ ਆ ਆ ਡਰਾਈਵਰ ਲੰਗੀ ਆਏ ਦੀ ਸੇਲੀ ਦੀ ਗੱਡੀ ਆ ਪ੍ਰਿੰਕਲ ਦੀ ਆ ਦੀ ਆਪਣੀ ਉਹ ਕੁੜੀ ਦੀ ਜਿਹਨੇ ਮੇਰੇ ਤੇ ਪਰਚਾ ਕਰਾਇਆ 105 ਨੰਬਰ ਐਫ ਆਈ ਆਰ ਮੇਰੇ ਤੇ ਹੋਈ ਆ ਇੱਕ ਵੱਡਾ ਅਧਿਕਾਰੀ ਇਹਨਾਂ ਨਾਲ ਰਲਿਆ ਜਿਹਨੇ 6 ਲੱਖ ਖਾਦਾ ਮੇਰੇ ਤੋਂ ਔਰ ਮੇਰੀ ਪੂਰੀ ਮਾਰਗੁੱਟ ਕਰੀ ਹੈ ਆ ਪਿੱਛੇ ਵਾਲੀ ਫੇਰ ਸਾਡੀ ਵਾਲੀ ਆ ਸਾਇਲ ਦੀ ਕਰੈਟ ਮੈਂ ਇਹਦੇ ਚ ਲੱਭਦਾ ਲੱਭਦਾ ਮੈਨੂੰ ਮੈਕਡੋਨਲਡ ਲੱਭ ਗਈ ਇੰਨੀ ਕ ਕਾਨਫਰੈਂਸ ਸੀ ਰਚਣ ਲੱਗੇ ਹੋਏ ਨੇ ਵੀ ਇਹਨੂੰ ਅਸੀਂ ਕੱਲ ਮਰਵਾ ਦਾਂਗੇ ਇਹਨੂੰ ਮਰਵਾ ਕੇ ਜੋ ਇਹਦੇ ਪੈਸੇ ਨੇ ਉਹ ਅਸੀਂ ਲਵਾਂਗੇ ਕੰਮ ਚ ਇਸੇ ਪਾਉਣ ਦੀ ਗੱਲ ਕੀਤੀ ਅੱਜ ਤੋਂ 30 ਸਾਲ ਪੁਰਾਣਾ ਪ੍ਰਿੰਕਲ ਦਾ ਸ਼ੂਜ਼ ਦਾ ਕੰਮ ਹੈ ਠੀਕ ਹੈ ਫਿਰ ਇਹਨੂੰ ਮੇਰੇ ਨਾਲ ਦੋਸਤੀ ਪੈਜ ਤੋਂ ਬਾਅਦ ਹੀ ਬੂਟਾਂ ਦਾ ਕੰਮ ਕਿਵੇਂ ਜਾਂਦਾ ਹੈ ਇਨੂੰ ਬਈ ਲਾਲ ਚ ਬੈ ਗਿਆ ਜਿਵੇਂ ਹੁਣ ਮੈਂ ਨਾ ਬੈਠਾ ਗੱਲੇ ਤੇ ਇਹ ਹੁਣ ਕਹ ਲਉ ਇਹਦਾ ਮਨ ਚ ਆ ਗੱਲ ਆਣੀ ਵੀ ਮੈਂ ਇੱਥੇ ਹਿੱਸਾ ਪਾਪਾ ਜੀ ਮੈਂ ਹਿੱਸਾ ਨਹੀਂ ਪਾ ਸਕਦਾ ਮੈਂ 파ਟ ਦੇ ਸਕਦਾ ਨੂੰ ਮੇਰੇ ਨਾਲ ਕੰਮ ਕਰ ਠੀਕ ਹੈ ਮਹਾਰਾਜ ਦੀ ਕਿਰਪਾ ਚੱਲੀ ਜਾਂਦਾ ਯਾਰ ਇੱਥੇ ਦਾ ਤਰੱਕੀ ਕਰਨੀ ਗੁਨਾਹ ਹੋਗੀ ਮੈਨੂੰ ਤਾਂ ਇਹ ਲੱਗਦਾ ਮੇ ਤੇ ਜਲਸੀ ਆ ਹੋਰੀ ਚਲੋ ਓਵਰਆਲ ਕੀ ਕਹਿਣਾ ਚਾਹੁੰਦੇ ਹੋ ਓਵਰਆਲ ਮੈਂ ਕੋਈ ਸਵਾਲ ਨਹੀਂ ਚਾਹੁੰਦਾ ਕੁਝ ਨਹੀਂ ਚਾਹੁੰਦਾ ਠੀਕ ਹੈ ਜੋ ਹੋ ਗਿਆ ਆਪਾਂ ਨਾਲ ਹੀ ਰਹਿਣਾ ਜੋ ਕਾਨੂੰਨ ਜੋ ਕਹਿਣਗੇ ਉਹ ਮੈਂ ਰਾਜ਼ੀ ਹਾਂ ਜੋ ਮੈਨੂੰ ਖਰਚਾ ਲੱਗੂਗਾ ਮੈਂ ਰਾਜ਼ੀ ਹਾਂ ਮੈਂ ਕੋਈ ਬੱਚ ਮਾਮਾ تینਾ ਪਾਸੇ ਗੱਲ ਕਰਦੀਆਂ ਤੁਹਾਨੂੰ ਮੈਂ ਚਲਾ ਦੇਣਾ ਐਂਡ ਵਾਲਾ ਪਾਰਟ ਚਲਾ ਦੇ ਇਹਨੇ ਫੇਰ ਗੱਲ ਕਰਾਈ ਜਿਹਦਾ ਨਾਂ ਸਾਹਿਲ ਗਲੋਤਰਾ ਲਹਿਰੀ ਵੀ ਮੈਨੂੰ ਮਾਰਿਆ ਵੀ ਭਾਬੀ ਤੁਸੀਂ ਗੱਲ ਕਰ ਲਓ ਮੰਮੀ ਪਾਪਾ ਨੂੰ ਆਪਣੇ ਬਿਲਾ ਲਓ ਪਾਪਾ ਤਾਂ ਆਣ ਜੋਗੀ ਨਹੀਂ ਭਰਾ ਆਉਂਦਾ ਹਮੇਸ਼ਾ ਠੀਕ ਹੈ ਆਲੋ ਪ੍ਰਿੰਕਲ ਆਉਂਦਾ ਤੇ ਉਹ ਜਿਹੜਾ ਹੈਗਾ ਕਿੰਦਾ ਇਹਨੇ ਆਹ ਫੋਨ ਲਾਇਆ ਅੰਟੀ ਦੀ ਸੱਸੀ ਦਾ ਹੁਣ ਐਂਡ ਤੇ ਦੋਨੇ ਗੱਲ ਕਰ ਲਈ ਆ ਰੋੜੀਆਂ ਠੀਕ ਤੂੰ ਬੱਤਾਂ ਛੱਡ ਕੇ ਆਲਾ ਫੋਨ ਕਿਉਂ ਨਹੀਂ ਲਾਇਆ ਸੀ ਜੀ ਬੱਚੇ ਨਹੀਂ ਯਾਰ ਠੀਕ ਹੈ ਫੋਨ ਨਹੀਂ ਸਾਸ ਨੂੰ ਲਾਇਆ ਮੇਰੇ ਦੋਸਤ ਨੂੰ ਤੁਸੀਂ ਆਜ ਨਹੀਂ ਮੈਂ ਨਹੀਂ ਆਣਾ ਨਿੱਕੇ ਉਹਨਾਂ ਦੇ ਦੋਸਤ ਉਹਨਾਂ ਨੂੰ ਭੇਜ ਮੈਂ ਤੇਰੇ ਦੇਖਿਆ ਨਾ ਇਹ ਵਾਲਾ ਫਾਰਮ ਕਰ ਦੇ ਉਹਨਾਂ ਨੂੰ ਭੇਜ ਦੋ